ਦੋਸਤੋ, ਲੋਨ ਜਾਂ ਕਰਜ਼ਾ ਲੈ ਕੇ ਵੱਖ-ਵੱਖ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਂਦੀਆਂ, ਇਸ ਕਰਕੇ ਕਰਜ਼ਾ ਲੈਣਾ ਅੱਜਕੱਲ੍ਹ ਆਮ ਹੋ ਚੁੱਕਾ ਤੇ ਹਰੇਕ ਵਿਅਕਤੀ ਦੀ ਜ਼ਰੂਰਤ ਵੀ ਬਣ ਚੁੱਕਾ ਹੈ। ਅਤੇ ਜਿਸ ਬੈਂਕ ਦੇ ਵੱਲੋਂ ਕਰਜ਼ਾ ਦਿੱਤਾ ਜਾਂਦਾ ਹੈ, ਉਸ ਦੇ ਵੱਲੋਂ ਤੁਹਾਨੂੰ ਕਰਜ਼ਾ ਵਾਪਸ ਕਰਨ ਦੇ ਲਈ ਵੀ ਇੱਕ ਸਮਾਂ ਨਿਸ਼ਚਿਤ ਦਿੱਤਾ ਜਾਂਦਾ ਹੈ ਅਤੇ ਜੇਕਰ ਤੁਸੀਂ ਉਸ ਸਮੇਂ ਦੇ ਵਿੱਚ, ਨਿਸ਼ਚਿਤ ਸਮੇਂ ਦੇ ਵਿੱਚ ਕਰਜ਼ਾ ਵਾਪਸ ਨਹੀਂ ਕਰਦੇ, ਤਾਂ ਫਿਰ ਬੈਂਕ ਤੁਹਾਡੇ ਤੇ ਕਾਰਵਾਈ ਵੀ ਕਰ ਸਕਦਾ ਹੈ ਅਤੇ ਕਾਰਵਾਈ ਕਰਦਾ ਵੀ ਹੈ। ਪਰੰਤੂ ਅਜਿਹੇ ਵਿੱਚ ਤੁਹਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਤੁਹਾਡੇ ਵੀ ਕੁਝ ਅਧਿਕਾਰ ਹੁੰਦੇ ਹਨ ਅਤੇ ਜੇਕਰ ਤੁਸੀਂ ਸਮੇਂ ਸਿਰ ਕਰਜ਼ਾ ਵਾਪਸ ਨਹੀਂ ਕਰ ਪਾ ਰਹੇ, ਫਿਰ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਇਹੀ ਵਿਸ਼ਾ ਮੇਰੀ ਅੱਜ ਦੀ ਇਸ ਵੀਡੀਓ ਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਕਦੇ ਨਾ ਕਦੇ ਕਿਸੇ ਨਾ ਕਿਸੇ ਤਰ੍ਹਾਂ ਦਾ ਕਰਜ਼ਾ ਹਰੇਕ ਵਿਅਕਤੀ ਦੇ ਦੁਆਰਾ ਲਿਆ ਜਾਂਦਾ ਹੈ ਅਤੇ ਜੇਕਰ ਕਰਜ਼ਾ ਲਿੱਤਾ ਹੈ ਤਾਂ ਕਰਜ਼ਾ ਮੋੜਨਾ ਹੀ ਪੈਂਦਾ ਹੈ। ਮੁਸੀਬਤ ਉਸ ਵੇਲੇ ਆ ਜਾਂਦੀ ਹੈ ਜਦੋਂ ਅਜਿਹੀ ਸਥਿਤੀ ਬਣ ਜਾਂਦੀ ਹੈ ਕਿ ਵਿਅਕਤੀ ਕਰਜ਼ਾ ਵਾਪਸ ਨਹੀਂ ਕਰ ਪਾਉਂਦਾ, ਤਾਂ ਫਿਰ ਬੈਂਕ ਦੀ ਕਾਰਵਾਈ ਤੋਂ ਬਚਣ ਦੇ ਲਈ ਅਤੇ ਤੁਹਾਨੂੰ ਆਪਣੀ ਇੱਜ਼ਤ ਬਣਾਈ ਰੱਖਣ ਦੇ ਲਈ ਕੀ ਕੁਝ ਕਰਨਾ ਚਾਹੀਦਾ ਹੈ ਅਤੇ ਤੁਹਾਡਾ ਅਧਿਕਾਰ ਕੀ ਹੈ, ਇਸ ਸੰਬੰਧੀ ਗੱਲਬਾਤ ਨੂੰ ਅੱਗੇ ਤੋਰਨ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਪਹਿਲੀ ਗੱਲ ਤਾਂ ਇਹ ਹੈ ਕਿ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਕਰਜ਼ਾ ਨਾ ਮੋੜ ਪਾਉਣ ਵਾਲੀ ਸਥਿਤੀ ਤਾਂ ਬਣੇ ਹੀ ਨਾ, ਪਰੰਤੂ ਜ਼ਿਆਦਾਤਰ ਇਹ ਅਜਿਹੇ ਕੇਸਾਂ ਦੇ ਵਿੱਚ ਹੁੰਦਾ ਹੈ ਜਦੋਂ ਕਰਜ਼ਾ ਕਿਸੇ ਹੋਰ ਕੰਮ ਦੇ ਲਈ ਲਿੱਤਾ ਜਾਂਦਾ ਹੈ ਅਤੇ ਪੈਸੇ ਕਿਸੇ ਹੋਰ ਕੰਮ ਦੇ ਉੱਪਰ ਖਰਚ ਲਏ ਜਾਂਦੇ ਹਨ। ਪਰੰਤੂ ਜੇਕਰ ਹੁਣ ਤੁਸੀਂ ਫਸ ਹੀ ਗਏ ਹੋ ਤਾਂ ਫਿਰ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਅਜਿਹੀ ਸਥਿਤੀ ਦੇ ਵਿੱਚ ਨੰਬਰ ਇੱਕ ਤਾਂ ਤੁਸੀਂ ਬੈਂਕ ਅਧਿਕਾਰੀ ਦੇ ਨਾਲ ਆਪਣੀ ਸਮੱਸਿਆ ਦੇ ਸੰਬੰਧੀ ਰਾਬਤਾ ਕਾਇਮ ਕਰ ਸਕਦੇ ਹੋ। ਬਿਹਤਰ ਇਹ ਹੋਵੇਗਾ ਜੇਕਰ ਤੁਸੀਂ ਬੈਂਕ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਆਪਣੀ ਸਮੱਸਿਆ ਨੂੰ ਲਿਖ ਕੇ ਅਰਜ਼ੀ ਲੈ ਕੇ ਜਾਵੋ। ਬੈਂਕ ਅਧਿਕਾਰੀ ਦੇ ਨਾਲ ਮਿਲ ਕੇ ਤੁਸੀਂ ਕਰਜ਼ਾ ਮੋੜਨ ਦੇ ਲਈ ਹੋਰ ਵਧੇਰੇ ਸਮੇਂ ਦੀ ਮੰਗ ਕਰ ਸਕਦੇ ਹੋ। ਤੁਸੀਂ ਆਪਣੀ ਕਿਸ਼ਤ ਨੂੰ ਛੋਟਾ ਕਰਵਾਉਣ ਦੀ ਅਤੇ ਲੋਨ ਨੂੰ ਮੋੜਨ ਦੇ ਲਈ ਹੋਰ ਵਧੇਰੇ ਸਮੇਂ ਦੀ ਮੰਗ ਕਰ ਸਕਦੇ ਹੋ। ਅਜਿਹੇ ਮੌਕਿਆਂ ਦੇ ਵਿੱਚ ਜੇਕਰ ਤੁਹਾਡੀ ਸਮੱਸਿਆ ਜੈਨੂਅਨ ਹੈ ਤਾਂ ਫਿਰ ਬੈਂਕ ਅਧਿਕਾਰੀ ਕੋਆਪਰੇਟ ਜ਼ਰੂਰ ਕਰਦੇ ਨੇ। ਹੁਣ ਜਦੋਂ ਤੁਹਾਡੀ ਕਿਸ਼ਤ ਵੀ ਛੋਟੀ ਹੋ ਚੁੱਕੀ ਹੈ ਅਤੇ ਲੋਨ ਮੋੜਨ ਦਾ ਸਮਾਂ ਵੀ ਵੱਧ ਚੁੱਕਾ ਹੈ, ਤਾਂ ਫਿਰ ਤੁਹਾਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਰਜ਼ੇ ਦੀ ਕਿਸ਼ਤਾਂ ਮੋੜੀਆਂ ਜਾਣ। ਕਈ ਮੌਕਿਆਂ ਦੇ ਵਿੱਚ ਜੇਕਰ ਕਿਸ਼ਤਾਂ ਟੁੱਟ ਚੁੱਕੀਆਂ ਹੋਣ ਅਤੇ ਬੈਂਕ ਦੇ ਵੱਲੋਂ ਕਾਰਵਾਈ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੋਵੇ, ਤੁਹਾਡੀ ਜਾਇਦਾਦ ਜ਼ਬਤ ਕਰਨ ਦੀ ਨੌਬਤ ਆ ਚੁੱਕੀ ਹੋਵੇ, ਤਾਂ ਫਿਰ ਤੁਸੀਂ ਆਪਣੀ ਕੋਈ ਜਾਇਦਾਦ ਬੈਂਕ ਦੇ ਕੋਲ ਗਿਰਵੀ ਵੀ ਰੱਖ ਸਕਦੇ ਹੋ। ਆਪਣੀ ਕਿਸੇ ਹੋਰ ਜਾਇਦਾਦ ਨੂੰ ਗਿਰਵੀ ਰੱਖਣ ਦੀ ਮੰਗ ਵੀ ਕਰ ਸਕਦੇ ਹੋ। ਯਾਦ ਰੱਖੋ ਕਿ ਕੋਈ ਵੀ ਬੈਂਕ ਇਹ ਨਹੀਂ ਚਾਹੁੰਦਾ ਕਿ ਉਸਦੇ ਗਾਹਕ ਦੇ ਵੱਲੋਂ ਕਰਜ਼ਾ ਨਾ ਮੋੜ ਪਾਉਣ ਦੀ ਸਥਿਤੀ ਬਣੇ ਅਤੇ ਬੈਂਕ ਆਪਣਾ ਐਨ ਪੀ ਏ ਬਰਕਰਾਰ ਰੱਖਣ ਦੇ ਲਈ ਤੁਹਾਨੂੰ ਪੂਰਾ ਸਹਿਯੋਗ ਵੀ ਦਿੰਦੇ ਹਨ। ਇੱਕ ਗੱਲ ਹੋਰ ਯਾਦ ਰੱਖਣ ਵਾਲੀ ਹੈ ਕਿ ਲੋਨ ਜਿਸ ਕੰਮ ਦੇ ਲਈ ਲਿਆ ਜਾਂਦਾ ਹੈ, ਉਸੇ ਕੰਮ ਦੇ ਉੱਪਰ ਹੀ ਪੈਸੇ ਖਰਚਣੇ ਚਾਹੀਦੇ ਹਨ ਅਤੇ ਜੇਕਰ ਤੁਸੀਂ ਜਿਸ ਕੰਮ ਦੇ ਲਈ ਪੈਸੇ ਲਏ ਉਸੇ ਕੰਮ ਦੇ ਉੱਪਰ ਪੈਸੇ ਖਰਚਦੇ ਹੋ, ਤਾਂ ਫਿਰ ਲੋਨ ਵਾਪਸ ਨਾ ਕਰਨ ਵਾਲੀ ਸਥਿਤੀ ਬਣਨ ਦੀ ਸੰਭਾਵਨਾਵਾਂ ਬਹੁਤ ਘੱਟ ਜਾਂਦੀਆਂ ਹਨ। ਤਾਂ ਫਿਰ ਆਖਿਰ ਦੇ ਵਿੱਚ ਬਾਈ ਜੀ ਪੰਜਾਬੀ ਦੀ ਸ਼ੁਭ ਕਾਮਨਾਵਾਂ ਤੁਹਾਡੇ ਸਾਰਿਆਂ ਦੇ ਨਾਲ ਹਨ ਅਤੇ ਜੇਕਰ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਨਹੀਂ ਕੀਤਾ ਤਾਂ ਇੱਕ ਵਾਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਦੋਸਤੋ ਜ਼ਰੂਰ ਕਰਿਓ। ਧੰਨਵਾਦ ਹੈ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।